ਹਾਂਜੀ।
ਦੁੱਧ ਕਿੰਨਾ ਕੁ ਤਿਆਰੀ ਦਾ ਹੈ?
ਦੁੱਧ ਜੀ ਇਹਦਾ ਹੁਣ ਤਿਆਰੀ ਦਾ 17 ਕਿਲੋ, 16-17 ਕਿਲੋ ਹੈਗਾ ਹਾਜ਼ਰ।
16 ਮੰਨ ਕੇ ਆ ਜੇ ਕੋਈ ਵੀ।
ਮੈਂ ਕਿਹਾ ਜੀ ਹੈਗਾ, ਬਾਕੀ ਆਪਣੇ ਦਾ ਦਾਣਾ ਪੈਂਦਾ ਜੀ ਹੁਣ ਵਧੀਆ।
ਅੱਛਾ ਜੀ।
ਕੱਲ ਹੀ ਆਈ ਆ।
ਲੈ ਇੱਥੇ ਤੋਂ ਨਾ ਇਹਦੀ ਲੇਵੇ ਲੂਵੇ ਦੀ ਬਣਾਵਟ, ਥਣ ਥਣੌਟ ਦੀ ਬਣਾਵਟ ਦੇਖ ਸਕਦੇ ਹੋ। ਬਾਕੀ ਚੰਗੀ ਆ ਸੱਜਣੋ ਬੈੜ, ਇਹ ਹੈਗੀ ਆ ਤਾਜੀ ਦੂਜਾ ਸੂਆ। ਕੀ ਇੱਥੇ ਤੋਂ ਦੂਰੀਦਾਰੀ ਦੇਖ ਸਕਦੇ ਹੋ, ਥਣਾਂ 'ਚ ਗੈਪ ਦੇਖ ਸਕਦੇ ਹੋ ਤੇ ਇੱਥੇ ਤੋਂ ਇਹਦਾ ਜਿਹੜਾ ਲੇਵਾ ਉਹ ਵੀ ਦੇਖ ਸਕਦੇ ਹੋ। ਤੇ ਰੇਟ ਚੱਲ ਕੇ ਬਾਈ ਨੂੰ ਇਹਦਾ ਵੀ ਪੁੱਛ ਲੈਣਾ, ਕਿਉਂਕਿ ਰੇਟ ਮੈਂ ਖਿੱਚਵੀਂ ਕਰਾਉਂਗਾ ਬਾਈ ਤੋਂ ਸਾਰੇ। ਕੱਦ ਇਹਨਾਂ ਦਾ ਦੂਜਿਆਂ ਦੇ ਮੁਕਾਬਲੇ ਫਰਕ ਹੁੰਦਾ ਹਨਾ?
ਹਾਂਜੀ, ਹੁੰਦਾ ਬਾਈ, ਹੁੰਦਾ।
ਲੈ ਥਣ ਥੁਣ ਸੱਜਣੋ ਇਹ ਬੈੜ ਨੂੰ ਵੀ ਚੰਗਾ ਲੱਗਿਆ ਤੇ ਬਾਕੀ ਰੇਟ ਵੀ ਇਹਦਾ, ਕਿਉਂਕਿ ਰੇਟ ਜਿਹੜੇ ਇਹ ਰੇਟ ਨਾ ਸੱਜਣੋ ਬਾਈ ਨੇ ਕਰੇ ਨੇ, ਇਹ ਰੇਟ ਯਾਰ ਹਰੇਕ ਬੰਦੇ ਦੀ ਪਹੁੰਚ ਵਾਲੇ ਰੇਟ ਨੇ। ਪਹਿਲੀ ਗੱਲ ਤਾਂ ਇਹ ਆ, ਕਿਉਂਕਿ ਹਰੇਕ ਬੰਦਾ ਜਾਨਵਰ ਰੱਖਣ ਦਾ ਸ਼ੌਕੀਨ ਹੁੰਦਾ, ਉਹਨਾਂ ਵਾਸਤੇ ਇਹ ਆਫਰ ਹੀ ਹੈ ਇੱਕ ਬਾਈ ਦੀ। ਬਾਈ ਇੱਥੋਂ ਘੁਮਾ ਲਓ ਜੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਆਪਾਂ ਪਹੁੰਚਿਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੱਗਦਾ ਵੀ ਇਹਨੂੰ ਲੁਧਿਆਣਾ, ਕਿਉਂਕਿ ਨੇੜੇ ਇਹਦੇ ਪਿੰਡ ਰਹਿ ਗਏ। ਨੇੜੇ ਪਿੰਡ ਆ ਆਂਡਲੂ ਤੇ ਇੱਕ ਨਾਲ ਹੀ ਪਿੰਡ ਆ ਕਲਸੀਆਂ। ਕਲਸੀਆਂ ਦਾ ਕਹਿੰਦੇ ਵੀ ਕਬੱਡੀ ਦੇ ਵਿੱਚ ਨਾ ਇੰਦਰਜੀਤ ਮਸ਼ਹੂਰ ਆ, ਸਪਾਈਡਰਮੈਨ ਦੇ ਨਾਮ ਨਾਲ ਉਹ ਚੋਬਰ ਮਸ਼ਹੂਰ ਆ। ਉਹਦੇ ਪਿੰਡ ਦੇ ਨੇੜੇ ਅੱਜ ਆਪਾਂ ਪਹੁੰਚੇ ਹੋਏ ਆ। ਤੇ ਗਾਵਾਂ ਦੀ ਨਾ ਸੱਜਣੋ ਆਪਾਂ ਪਹਿਲੀ ਵੀਡੀਓ ਪਾ ਰਹੇ ਹਾਂ ਆਪਣੇ ਚੈਨਲ ਤੇ। ਉਮੀਦ ਕਰਦੇ ਆ ਵੀ ਤੁਸੀਂ ਪੂਰਾ ਭਰਵਾਂ ਹੁੰਗਾਰਾ ਦਿਓਗੇ, ਕਿਉਂਕਿ ਆਪਾਂ ਉਸ ਘਰ 'ਚ ਪਹੁੰਚੇ। ਇਸ ਘਰ ਦੇ ਵਿੱਚ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਆ, 2-4 ਦਿਨ ਹੋਏ ਨੇ, ਬਾਈ ਨੇ ਨਾ ਲਾਟਰੀ ਦਾ ਡਰਾ ਕੱਢਿਆ ਸੀ ਤੇ ਉਸ ਤੋਂ ਬਾਅਦ ਜਿਵੇਂ ਆਪਾਂ ਕਹਿ ਲਈ ਬਾਈ ਨਾਲ ਆਪਣਾ ਪ੍ਰੇਮ ਬਣ ਗਿਆ, ਰਾਬਤਾ ਕਾਇਮ ਹੋ ਗਿਆ। ਇਸ ਤੋਂ ਬਾਅਦ ਆਪਾਂ ਗਾਵਾਂ ਦੀ ਵੀਡੀਓ ਵੀ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਿਆ ਕਰੂ। ਤੇ ਅੱਜ ਦੀ ਵੀਡੀਓ 'ਚ ਸੱਜਣੋ ਆਪਾਂ ਗਾਵਾਂ ਦਿਖਾਵਾਂਗੇ ਪੰਜ। ਪੰਜਾਂ ਦੇ ਵਿੱਚੋਂ ਤਿੰਨ HF cross ਨੇ, ਜਿਨ੍ਹਾਂ ਵਿੱਚੋਂ ਦੋ ਜਰਸੀ ਨੇ, ਇੱਕ ਜਰਸੀ ਹੈਗੀ ਆ ਗੱਬਣ ਸੂਣ ਵਾਲੀ, ਇੱਕ ਸੂਈ ਹੋਈ ਆ ਤੇ ਦੋ HF cross ਹੈਗੀਆਂ ਨੇ ਤੋਕੜਾਂ ਗੱਬਣਾ, ਕਿਉਂਕਿ ਤੋਕੜ ਗੱਬਣ ਦੀ ਵੀ ਡਿਮਾਂਡ ਰਹਿੰਦੀ ਆ ਸੱਜਣੋ। ਕਈ ਸੱਜਣ ਨਾ ਤਾਜੀ ਤੇ ਜ਼ਿਆਦਾ ਪੈਸਾ ਲਾ ਨਹੀਂ ਸਕਦੇ, ਉਹ ਤੋਕੜ ਗੱਬਣ ਲੈ ਕੇ ਦੁੱਧ ਪੀ ਕੇ ਹੁਣ ਕੁਝ ਟਾਈਮ ਤੇ ਉਦੋਂ ਬਾਅਦ ਜਦੋਂ ਤਾਜੀ ਹੋਣਾ ਵਧੀਆ ਰੁਪਏ ਵੱਟ ਸਕਦੇ ਨੇ। ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਬੈੜ ਦਾ ਰੇਟ ਕਰਾਵਾਂਗੇ ਤੇ ਮੇਨ ਗੱਲ ਆ ਨਾ ਜਿਹੜੀ ਰੇਟ ਜਮੀ ਓਰੀਜਨਲ ਹੋਊਗਾ ਸੱਜਣੋ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਉਦੋਂ ਬਾਅਦ ਕੱਲੀ ਕੱਲੀ ਬੈੜ ਤੁਹਾਨੂੰ ਦਿਖਾਊਂਗਾ ਤੇ ਨੰਬਰ ਵੀ ਬਾਈ ਦਾ ਵੀਡੀਓ ਦੇ ਵਿੱਚ ਹੀ ਲਾ ਦਾਂਗੇ। ਆ ਜਾ ਬਾਈ। ਹੋਰ ਬਾਈ ਕੀ ਹਾਲ ਹੈ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ? ਨਾਮ ਦੱਸ ਦਿਓ।
ਹਾਂਜੀ। ਬਾਈ, ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ 10 ਕਿਲੋਮੀਟਰ ਤੇ ਰਹਿ ਜਾਂਦਾ ਜੀ।
ਅੱਛਾ, ਨੇੜੇ ਕਲਸੀਆਂ, ਇੰਦਰਜੀਤ ਦਾ ਪਿੰਡ ਹੈ।
ਨੇੜੇ ਕਲਸੀਆਂ, ਹਾਂਜੀ ਬਾਈ, ਇੰਦਰਜੀਤ ਦਾ।
ਸੱਜਣੋ ਇੰਦਰਜੀਤ ਨੂੰ ਤਾਂ ਜਿਹੜੇ ਕਬੱਡੀ ਦਾ ਨਾ ਮਾੜਾ ਮੋਟਾ ਸ਼ੌਂਕ ਵੀ ਰੱਖਦੇ ਨੇ, ਸਾਰੇ ਸੱਜਣ ਜਾਣਦੇ ਨੇ ਹਨਾ ਇੰਦਰਜੀਤ।
ਹਾਂਜੀ ਬਾਈ, ਸਾਰੇ ਹੀ ਜਾਣਦੇ।
ਤੇ ਬਾਕੀ ਗਾਵਾਂ ਦਾ ਆਪਣਾ ਕੰਮ ਕਿੰਨਾ ਕੁ ਪੁਰਾਣਾ ਹੈ?
ਆਪਣਾ ਹੀ ਹੋਈ ਗਏ ਬਾਈ 20-22 ਸਾਲ।
ਅੱਛਾ, 20-22 ਸਾਲ ਹੋ ਗਏ ਲਾਣੇਦਾਰ ਕਰਦਾ ਆਉਂਦਾ, ਉਦੋਂ ਬਾਅਦ ਉਸੇ ਤਰਜ਼ ਤੇ ਤੁਸੀਂ ਨੇ ਸਟਾਰਟ।
ਹਾਂਜੀ ਬਾਈ, ਹਾਂਜੀ ਹਾਂਜੀ।
ਬਾਕੀ ਹਰੇਕ ਵੀਡੀਓ 'ਚ ਮੈਂ ਸੱਜਣੋਂ ਕਹਿਣਾ ਹੁੰਦਾ, ਇੱਕ ਤਾਂ ਨਾ ਦੋ ਡੰਗ ਚੋਏ ਬਿਨਾ ਜਾਨਵਰ ਨਾ ਲਿਆ ਕਰੋ।
ਚਾਹੇ ਤੁਹਾਡਾ ਰਿਸ਼ਤੇਦਾਰ ਆ ਚਾਹੇ ਮਿੱਤਰ ਆ, ਦੋ ਡੰਗ ਜਾਨਵਰ ਜ਼ਰੂਰ ਚੋ ਕੇ ਲਿਆ ਕਰੋ। ਤੇ ਬਾਕੀ ਇੱਕ ਠੱਗੀ ਠੋਰੀ ਬਹੁਤ ਚੱਲ ਰਹੀ ਆ ਚੈੱਕ ਵਾਲੀ, ਉਹ ਤੋਂ ਬਚ ਕੇ ਰਿਹਾ ਕਰੋ ਬਾਈ, ਹਨਾ।
ਹਾਂਜੀ ਬਾਈ, ਇਹ ਤਾਂ ਹੈ ਜੀ।
ਇਹ ਵਪਾਰੀ ਵੀਰਾਂ ਨੂੰ ਕਹਿ ਰਿਹਾ ਮੈਂ ਵੀ ਉਹ ਤੋਂ ਬਚ ਕੇ ਰਿਹਾ ਕਰੋ, ਨਗਦ ਕੈਸ਼ ਭੇਜਿਆ ਕਰੋ। ਲੈ ਕਿਹੜੇ ਬੰਨੇ ਸ਼ੁਰੂ ਕਰੀਏ ਬਾਈ?
ਹਾਂਜੀ, ਬਸ ਇਧਰੋਂ ਹੀ ਕਰ ਲੈਂਦੇ ਆ ਬਾਈ ਜੀ।
ਇਧਰੋਂ ਕਰ ਲਈਏ, ਪਹਿਲੀ ਜਰਸੀ ਦਿਖਾ ਦਨੇ ਹਨਾ।
ਹਾਂਜੀ ਹਾਂਜੀ, ਦਿਖਾ ਦਿੰਨੇ ਆ ਬਾਈ।
ਲੈ ਪਹਿਲੀ, ਹਾਂਜੀ ਹਾਂਜੀ, ਅੱਛਾ
ਇੱਕ ਗੱਲ ਕਰ ਲਈਏ ਆਪਾਂ ਲੱਕੀ ਡਰਾ ਬਾਰੇ। ਉਹ ਤੁਹਾਡੇ ਚੈਨਲ ਤੋਂ ਹੀ ਕੁੜੀ ਨੇ ਪਾਈ ਸੀਗੀ, ਕੁਲਦੀਪ ਕੌਰ ਭੈਣ ਆ ਆਪਣੇ ਮਾਨਸੇ ਤੋਂ।
ਠੀਕ ਆ ਜੀ,
ਆਪਣੇ ਚੈਨਲ ਤੋਂ ਪਹਿਲਾ ਨਾਮ ਉਹਨਾਂ ਨੂੰ ਹੀ ਨਿਕਲਿਆ।
ਠੀਕ ਆ ਜੀ।
ਹਾਂਜੀ, ਮਹਾ ਜੀ ਪੂਰਾ ਪੂਰਾ ਕੱਢ ਗਿਆ ਜੀ, ਦੋ ਤਿੰਨ ਨਾਮ ਆਪਣੇ ਚੈਨਲ ਤੋਂ ਹੀ ਨਿਕਲੇ ਨੇ।
ਕੱਢ ਗਿਆ ਆਪਣਾ ਚੈਨਲ ਚਾਰ ਕਨਿਆਵਾਂ। ਲੈ ਸੱਜਣੋ, ਦੋ ਤਿੰਨ ਨਿਆਮ ਆਪਣਾ ਚੈਨਲ ਕੱਢ ਗਿਆ, ਇਹੀ ਜੀ ਗੱਲ ਹੀ। ਲਾਟਰੀ ਵਾਲੀ ਵੀਡੀਓ ਵੀ ਆਪਾਂ ਨੇ ਪਹਿਲੀ ਹੀ ਪਾਈ ਤੀ ਹਨਾ।
ਪਹਿਲੀ ਪਾਈ ਸੀ। ਹਾਂਜੀ ਬਾਈ,
ਆ ਪਹਿਲਾ ਕੇਸ ਹੀ ਕਰਿਆ ਸੀ, ਪਰ ਨਿਕਲਿਆ ਬਾਈ ਦੋ ਤਿੰਨ ਡਰਾਈ ਇੱਜ਼ਤ ਜੀ ਰਹਿ ਗਈ ਯਾਰ ਸਾਡੇ ਚੈਨਲ ਦੀ ਹਨਾ।
ਮੈਂ ਕਿਹਾ ਜੀ ਪੂਰੀ ਪੂਰੀ ਬਾਈ
ਲੈ ਸੱਜਣੋ, ਦੋ ਦਿਖਾਊਂਗਾ ਜਰਸੀ। ਜਰਸੀ ਵੀ ਨਾ ਇਹ ਮੰਨ ਲਓ ਵੀ ਤੁਸੀਂ ਇਹਨਾਂ ਦੀ ਫੈਟ ਪਰਸੈਂਟੇਜ ਵੀ ਬਾਈ ਬਹੁਤ ਹੁੰਦੀ ਹੈ ਹਨਾ।
ਵਧੀਆ ਹੁੰਦੀ ਹੈ, ਮੱਝਾਂ ਵਰਗਾ ਦੁੱਧ ਹੁੰਦਾ।
5-0 ਤੋਂ ਲਾ ਕੇ ਮੇਰਾ ਖਿਆਲ ਹੈ 6-5 ਤੱਕ ਇਹਨਾਂ ਦੀ ਫੈਟ ਰਹਿੰਦੀ ਹੈ ਹਨਾ।
ਆਉਂਦੀ ਆ ਜੀ, ਰਹਿੰਦੀ ਆ ਜੀ। ਹਾਂਜੀ
ਲੈ 5-0 ਤੋਂ 6-5 ਤੱਕ ਇਹਨਾਂ ਦੀ ਫੈਟ ਆ ਸੱਜਣੋ। ਮੈਸਾਂ ਵਰਗਾ ਦੁੱਧ ਮਿਲੂਗਾ ਤੁਹਾਨੂੰ ਤੇ ਰੇਟ ਵੀ ਮਿਲੂਗਾ ਨਾ ਜਮੀ ਜੈਨੂਅਨ। ਇੱਧਰ ਨੂੰ ਲਿਆ ਬਾਈ, ਹਨੇਰਾ ਜਿਹਾ ਜ਼ਰੂਰ ਪੈਂਦਾ ਥੋੜਾ ਜਿਹਾ, ਬਾਹਰ ਕੱਢ ਕੇ ਦਿਖਾ ਦਾਂਗੇ ਆਪਾਂ। ਆਹ ਦਿਖਾ ਦਈਏ ਪਹਿਲਾਂ ਹਨਾ।
ਹਾਂਜੀ,
ਆ ਇਹਦੇ ਤੇ ਮਾਰ ਦੇ ਬਾਈ ਕੈਮਰਾ। ਆ HF ਤੇ ਇਹਦਾ ਥਣ ਥੁਣ ਦਿਖਾ ਦੇ ਤੇ ਪਿੱਛੇ ਤੋਂ ਲੇਵਾ ਲੂਵਾ ਵੀ ਦਿਖਾ ਦੇ ਇਹਦਾ, ਸਮਾਰ ਕੇ ਐਨ ਚੋਬਰਾ ਧਿਆਨ ਨਾਲ। ਤਾਂ ਕੈਮਰਾਮੈਨ ਸੱਜਣੋ ਅੱਜ ਆਪਣਾ ਜਿਹੜਾ ਨਾਲ ਹੁੰਦਾ ਨਾ ਮੁੰਡਾ, ਉਹ ਹੈ ਨਹੀਂਗਾ। ਬਾਕੀ ਇੱਕ ਵਾਰੀ ਨਾ ਬਾਡੀ ਬੂਡੀ ਫੇਸ ਕੁਆਲਿਟੀ ਵੀ ਚੈੱਕ ਕਰਾ ਦੇ ਬਾਈ ਇਧਰੋਂ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬੂਡੀ ਗਾਂ ਦੀ ਚੰਗੀ ਆ। ਇਹਦਾ ਸੂਆ ਕਿਹੜਾ ਬਾਈ?
ਇਹ ਤੀਜੇ ਸੂਏ ਆ ਬਾਈ, ਗੱਭਣ ਆ ਹੁਣ।
ਤੀਜੇ ਸੂਏ ਸੂਈ ਹੋਈ ਆ। ਗੱਭਣ ਕਿੰਨੇ ਚਿਰ ਦੀ ਆ?
ਗੱਭਣ ਇਹ ਬਾਈ 4 ਮਹੀਨਿਆਂ ਦੀ ਆ ਹੁਣ, 3.5 ਤੋਂ 4 ਦੀ ਚੈੱਕ ਕਰਾ ਕੇ ਲੈ ਕੇ ਜਾ ਸਕਦਾ ਜਿਹੜਾ ਸੱਜਣ ਵੀਰ ਲੈ ਕੇ ਜਾਊ।
ਅੱਛਾ, 3.5 ਤੋਂ 4 ਮਹੀਨਿਆਂ ਦੀ ਗੱਭਣ ਆ, ਚੈੱਕ ਕਰਾ ਕੇ ਬੰਦਾ ਲਿਜਾ ਸਕਦਾ।
ਹਾਂਜੀ, ਲਿਜਾ ਸਕਦਾ ਜੀ।
ਬੱਚਾ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਜੀ ਬਾਈ, ਬੱਚਾ ਸੀਗਾ ਉੱਥੇ ਹੀ ਛੱਡਤਾ, ਫਿਰ ਕੀ ਕਰਨਾ ਜੀ, ਮੂਹਰੇ ਵੀ ਨਹੀਂ ਲੈ ਕੇ ਜਾਂਦਾ ਕੋਈ।
ਉਹ ਮੇਰਾ ਖਿਆਲ ਹੈ ਇਹਨਾਂ ਨਾਲ। ਅੱਛਾ, ਓਏ ਇਹਨਾਂ ਨਾਲ ਬੱਚੇ ਬੁੱਚੇ ਸੱਜਣੋਂ ਹੁੰਦੇ ਨਹੀਂ, ਇਹਦਾ ਹੀ ਮਿਲੀ ਮੁਲੀ ਜਾਂਦੀਆਂ ਹੁੰਦੀਆਂ।
ਹਾਂ ਹਾਂਜੀ ਹਾਂਜੀ ਹਾਂਜੀ।
4 ਮਹੀਨਿਆਂ ਦੀ ਗੱਭਣ, ਦੁੱਧ ਕਿੰਨਾ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਹੁਣ 10-11 ਕਿਲੋ ਮੰਨ ਕੇ ਐਨ ਜੀ, ਵੱਧ ਹੀ ਹੋਊਗਾ ਜੀ, ਵੱਧ ਹੀ, ਆਪਾਂ ਘੱਟ ਦੱਸਾਂਗੇ।
10 ਕਿਲੋ ਮੰਨ ਕੇ ਆ ਜੇ ਕੋਈ ਵੀ, ਡੰਗ ਦੋ ਡੰਗ ਚਵਾ ਦਾਂਗੇ। ਅੱਛਾ, ਲੈ ਇੱਕ ਵਾਰੀ ਇਹਨੂੰ ਖੋਲ ਕੇ ਤੋੜ ਕੇ ਦਿਖਾ ਦਿਓ ਜੀ। ਲੈ ਸੱਜਣੋ, ਇੱਕ ਵਾਰੀ ਨਾ ਤੁਹਾਨੂੰ ਗਾਂ ਤੋੜ ਕੇ ਦਿਖਾ ਦਾਂਗੇ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਰੇਟ ਰੂਟ ਆਪਾਂ ਬਾਈ ਤੋਂ ਪੁੱਛ ਲਾਂਗੇ ਸਾਰੇ। ਤੇ ਰੇਟ ਵੀ ਤੁਹਾਨੂੰ ਪਤਾ ਮੈਂ ਓਰੀਜਨਲ ਹੀ ਕਰਾਉਣਾ ਹੁੰਦਾ, ਰੇਟ ਆਪਣੀ ਆਦਤ ਆ, ਰੇਟ ਖਿੱਚਵਾਂ ਹੀ ਹੁੰਦਾ ਆਪਣੀ ਵੀਡੀਓ 'ਚ। ਬਾਕੀ ਜੇ ਲੇਵੇ ਲੂਵੇ ਦੀ ਨਾ ਇਹਦੀ ਗੱਲ ਕਰ ਲਈਏ ਸੱਜਣੋ, ਐਨ ਤਾਜ਼ੀਆਂ ਵਰਗਾ ਲੇਵਾ ਗਾਂ ਦਾ ਤੇ HF cross ਦੇ ਵਿੱਚ ਇਹ ਬੜੀ ਪੈਂਦੀ ਆ। ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ। ਲੈ ਬਾਕੀ ਉਦਾਂ ਜੇ ਨਾ ਗੱਲਬਾਤ ਕਰ ਲਾਂ ਰੰਗ ਰੂਪ ਦੀ, ਕੁਆਲਿਟੀ ਚੰਗੀ ਆ। ਤੇ ਬਾਕੀ ਹੌਲੀ ਹੌਲੀ ਹੁਣ ਗਾਵਾਂ ਦੇ ਜਿਵੇਂ ਜਿਵੇਂ ਵੀਡੀਓ ਬਣਾਵਾਂਗੇ ਆਪਾਂ, ਜਾਣਕਾਰੀ ਦੇ ਵਿੱਚ ਵੀ ਵਾਧਾ ਹੁੰਦਾ ਜਾਊਗਾ। ਤੇ ਬਾਕੀ ਮੇਨ ਗੱਲ ਆ ਨਾ ਜਿਹੜੀ, ਨਾਲ ਇਹ ਗੱਬਣ ਵੀ ਆ, ਕਿਉਂਕਿ ਗੱਬਣ ਦੀ ਅੱਗੇ ਉਮੀਦ ਹੁੰਦੀ ਆ ਸੱਜਣੋ। ਡਬਲ ਰੁਪਈਏ ਕਰਨ ਵਾਲੀ ਗਾਂ ਆ। ਤੇ ਰੇਟ ਇਹਦਾ ਆਪਾਂ ਬਾਈ ਨੂੰ ਪੁੱਛਦੇ ਆ ਚੱਲ ਕੇ ਕਿੰਨਾ ਰੇਟ ਕਰਦਾ। 10 ਕਿਲੋ ਦੁੱਧ ਇਹਦੇ ਥੱਲੇ ਬਾਈ ਕਹਿੰਦਾ ਨਾ ਇਸ ਟਾਈਮ ਤਿਆਰੀ ਦਾ ਦੁੱਧ ਆ ਗਾਂ ਦੇ ਥੱਲੇ 10 ਕਿਲੋ। ਤੇ ਨੇੜੇ ਤੋਂ ਦਿਖਾ ਦੇ ਬਾਈ, ਬੈਕ ਤੋਂ ਲੇਵਾ ਲੂਵਾ ਐਨ ਲਾ ਦੇ ਕੈਮਰਾ ਸਮਾਰ ਕੇ ਲਵੇ।
ਲੈ ਇਹਦਾ ਰੇਟ ਦੱਸ ਦੇ ਹੁਣ, ਰੇਟ ਕੀ ਕਰਦੇ ਆ ਇਹਦਾ ਆਪਾਂ?
ਰੇਟ ਬਾਈ ਇਹਦਾ ਕਰਦੇ ਆਂ 35,000।
35,000।
ਸੀਲ ਠੰਡੀ ਪੂਰੀ ਐ ਨਾ।
35 ਜ਼ਿਆਦੇ ਲੱਗਦਾ ਮੈਨੂੰ, ਜ਼ਿਆਦੇ ਜ਼ਿਆਦੇ ਲੱਗ ਰਿਹਾ ਹੈ।
ਨਹੀਂ ਬਾਈ, ਠੀਕ ਆ, ਗੱਬਣਾ ਬਾਈ, ਗੱਬਣਾ ਠੀਕ ਆ।
ਉਹ ਗੱਬਣ ਦਾ ਹੈਗੀ ਆ ਸਮ।
ਹਾਂ, ਦੁੱਧ ਮੈਂ ਘੱਟ ਦੱਸਿਆ ਵੀ, ਦੁੱਧ ਜਾਣੀ 11-12 ਕਿਲੋ ਕੱਢੂਗੀ।
ਅੱਛਾ ਅੱਛਾ, ਕੱਢੂਗੀ। ਅੱਜ ਦੇ 10 ਕਿਲੋ ਵੀ ਬਹੁਤ ਹੁੰਦਾ ਦੁੱਧ ਤਾਂ।
ਹਾਂਜੀ ਹਾਂ, ਇਹ ਤਾਂ ਹੈ ਬਾਈ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ ਰੇਟ ਦਾ?
ਬਸ ਤੂੰ ਦੱਸ ਦੇ ਬਾਈ ਫਿਰ, ਕੋਈ ਗੱਲ ਨਹੀਂ।
ਓਏ ਮੈਂ ਤਾਂ ਬਾਲੇ ਘੱਟ ਕਹਿ ਦੂੰ, ਉਹਨੇ ਦੀ ਤਾਂ ਦੇਣੀ ਨਹੀਂ, ਮੈਂ ਤਾਂ ਕਹਿ ਦੂੰਗਾ 15 ਦੀ ਦੇ ਦੇ।
ਨਹੀਂ ਬਾਈ, ਤੇਰਾ ਮਾਣ ਕਰਾਂਗੇ ਅਸੀਂ ਚੈਨਲ ਦਾ।
ਹੈਂ, ਕਿੰਨਾ ਕੁ ਕਰੇਗਾ ਇਹ ਦੱਸ ਦੇ ਫਿਰ, ਕਰਦੇ ਮਾਨ ਚੈਨਲ ਤੇ ਜਮੀ ਇੱਕ ਫਿਕਸ ਰੇਟ ਹੈ।
ਚੱਲ ਚੱਲ ਹੋਰ ਇੱਕੋ ਹੀ ਗੱਲ, 32,000 ਦੀ ਦੇ ਦਾਂਗੇ, 32,000 ਦੀ ਕਰ ਦਾਂਗੇ ਯਾਰ, ਕਰ ਦਾਂਗੇ।
32 ਚ ਵੀ ਸੱਜਣੋਂ ਕਰ ਦਾਂਗੇ ਛੋਟ ਛੱਪਾ। 32,000 ਦੇ ਵਿੱਚੋਂ ਵੀ ਸੱਜਣੋਂ ਆਏ ਗਏ ਬੰਦੇ ਦਾ ਮਾਨ ਤਾਨ ਬਾਈ ਕਰੂਗਾ, ਆਪਣਾ ਨਾਂ ਲੈ ਕੇ ਜਿਹੜਾ ਬਾਈ ਲਵੇ ਆਊਗਾ।
ਹਾਂਜੀ ਬਾਈ,
ਲੈ ਹੁਣ ਇਹ ਤੋਂ ਬਾਅਦ ਕਿਹੜੀ ਦਿਖਾ ਦਈਏ?
ਇਹ ਵੀ ਤੋਕੜ ਗੱਭਣ ਆਈ ਬਈ।
ਆਹ ਆ ਵੀ ਤੋਕੜ ਗੱਬਣਾ ਸੱਜਣੋਂ।
ਹਾਂਜੀ,
ਤੋਕੜ ਗੱਬਣ ਦੀ ਯਾਰ ਡਿਮਾਂਡ ਰਹਿੰਦੀ ਆ ਯਾਰ ਅਕਸਰ, ਕਿਉਂਕਿ ਜਿਹੜੇ ਸੱਜਣ ਨਾ ਜ਼ਿਆਦਾ ਰੁਪਈਏ ਲਾ ਨਹੀਂ ਸਕਦੇ, ਉਹ ਸੱਜਣਾ ਵਾਸਤੇ ਇਹ ਆਫਰ ਆ। ਲੈ ਬਾਈ ਇੱਥੋਂ ਫੇਸ ਕੁਆਲਿਟੀ ਸਾਰੀ ਚੈੱਕ ਕਰਾ ਦੇ। ਇਹਦਾ ਸੂਆ ਮੈਨੂੰ ਮੇਰਾ ਖਿਆਲ ਆ ਪਹਿਲਾ ਸੂਆ ਲੱਗਦਾ ਬਾਈ।
ਪਹਿਲੇ ਸੂਏ ਆ ਜੀ, ਪਹਿਲੇ ਸੂਏ।
ਅੱਛਾ, ਇਹ ਪਹਿਲੇ ਸੂਏ ਆ।
ਹਾਂਜੀ,
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਤਾਂ ਬਾਈ ਇਹ ਜਾਣੀ ਹੁਣ ਜਿਹੜੀ ਗੱਭਣ ਆ 2.5 ਮਹੀਨਿਆਂ ਦੀ ਹੈਗੀ ਚੈੱਕ 'ਚ।
ਅੱਛਾ, 2.5 ਮਹੀਨਿਆਂ ਦੀ ਚੈੱਕ ਪਾਸ। ਦੁੱਧ ਕਿੰਨਾ 2.5 ਮਹੀਨੇ ਚੈੱਕ ਪਾਸ ਵਾਲੀ?
ਦੁੱਧ ਇਹਦੇ ਥੱਲੇ ਵੀ 10-11 ਕਿਲੋ ਹੈਗਾ।
ਅੱਛਾ, 10 ਕਿਲੋ ਮੰਨ ਲਏ।
10 ਹੀ ਮੰਨੋ ਬਾਈ, ਦੁੱਧ ਹੈਗਾ ਜਾਣੀ 11-12 ਕਿਲੋ ਹੈਗਾ ਵੱਛੀ ਥੱਲੇ।
ਅੱਛਾ, 11 12 ਹੈਗਾ, 10 ਮੰਨ ਕੇ ਕੋਈ ਬੰਦਾ ਆ ਜਾਵੇ 10 ਚੋਂ ਨਹੀਂ ਘਟੂਗਾ।
ਹਾਂ, 10 ਮੰਨ ਕੇ ਨਹੀਂ ਘਟੂਗਾ ਜੀ, ਨਹੀਂ ਘਟੂਗਾ।
ਇਹਨੂੰ ਵੀ ਤੋੜ ਦੋ ਜੀ ਇੱਕ ਵਾਰੀ। ਲੈ ਬਾਕੀ ਨਾ ਇਹਦੀ ਜੇ ਫੇਸ ਕੁਆਲਿਟੀ ਦੀ ਗੱਲ ਕਰ ਲਾਂ, ਇਹਦੀ ਫੇਸ ਕੁਆਲਿਟੀ ਵੀ ਚੰਗੀ ਆ ਸੱਜਣੋ। ਇਹ ਸੂਈ ਹੋਈ ਆ ਪਹਿਲਾ ਸੂਆ। ਲੈ ਇੱਥੇ ਤੋਂ ਚੈੱਕ ਕਰ ਸਕਦੇ ਹੋ। ਇਹਦਾ ਵੀ ਰੰਗ ਰੂਪ ਚੰਗਾ ਬੈਠਦਾ ਤੇ ਬਾਕੀ ਤੋਰਾ ਤੂਰਾ ਵੀ ਬੜਾ ਚੰਗਾ ਇਹਦਾ। ਜਿਵੇਂ ਆਪਾਂ ਕਹਿ ਦਿੰਦੇ ਆ ਨਾ ਘੋੜੀ ਨਹੀਂ ਤੁਰਦੀ ਹੁੰਦੀ ਕੋਈ ਸ਼ੌਂਕ ਨਾਲ ਨੁਕਰੀ, ਉਵੇਂ ਮਾਰਦੀ ਆ ਛਾਲਾਂ। ਇੱਥੇ ਤੋਂ ਦੇਖ ਸਕਦੇ ਹੋ ਕੁਆਲਿਟੀ ਕਬੂਲਟੀ ਵੱਛੀ ਦੀ ਬਾਹਲੀ ਚੰਗੀ ਕੁਆਲਿਟੀ ਆ। ਜੇ ਗੱਲਬਾਤ ਕਰ ਲਾਂ ਇਹਦੀ ਮੈਂ, ਤੋਰਾ ਤੂਰਾ ਤੇ ਥਣ ਥਣੋਟ ਲੇਵੇ ਲੂਵੇ ਦੀ ਸਾਫ ਬਾਹਲੀ ਆ ਲੇਵੇ ਲੂਵੇ ਦੀ। ਤੇ ਬਾਕੀ ਇਹਦੀ ਫੇਸ ਕੁਆਲਿਟੀ ਵੀ ਦਿਖਾਊਂਗਾ। ਇਹਦਾ ਮੂੰਹ ਕਰਿਓ ਜੀ ਐ ਨੂੰ ਮਾੜਾ ਜਿਹਾ।
ਸੀਲ ਠੰਡੀ ਪੂਰੀ ਆ ਵੀਰੇ।
ਉਹ ਇਹਦਾ ਬਾਹਲੀਆਂ ਠੰਡੀਆਂ ਹੁੰਦੀਆਂ, ਇਹਦਾ ਚਾਹੇ ਜਵਾਕ ਲੰਘੀ ਜਾਣ ਇਹਨਾਂ ਦੇ ਥੱਲੋਂ ਦੀ।
ਹਾਂ,
ਬਾਕੀ ਇੱਥੇ ਤੋਂ ਫੇਸ ਕੁਆਲਿਟੀ ਦੀ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਮੈਨੂੰ ਫੇਸ ਕੁਆਲਿਟੀ ਤੋਂ ਸੂਆ ਪਹਿਲਾਂ ਲੱਗਦੀ ਆ। ਦੁੱਧ 10 ਕਿਲੋ ਤਿਆਰ ਆ। ਗੱਬਣ ਕਿੰਨੇ ਟਾਈਮ ਦੀ ਦੱਸਿਆ ਸੀ ਬਾਈ?
ਗੱਬਣ ਬਾਈ 2.5 ਦੀ ਚੈੱਕ ਆ, ਡਾਕਟਰ ਤੋਂ ਕਰਵਾ ਵੀ ਲਿਓ ਜਿਹਨੇ ਲੈ ਕੇ ਜਾਣੀ, ਯਾਨੀ ਆਪਣੀ ਤਸੱਲੀ ਐ ਐਨ ਪੂਰੀ।
ਮੈਂ ਬਾਕੀ ਮੈਂ ਸੱਜਣਾ ਨੂੰ ਇੱਕ ਗੱਲ ਹੋਰ ਆਖੂੰਗਾ ਵੀ ਆਪਦਾ ਡਾਕਟਰ ਲੈ ਕੇ ਆਉਣ ਬਾਈ, ਹਨਾ।
ਹਾਂਜੀ, ਮਹਾ ਜੀ ਆ ਚਾਹੇ।
ਉਸ ਤੋਂ ਬਾਅਦ ਨਾ ਕਈ ਵਾਰੀ ਅਗਲੇ ਦੇ ਘਰੇ ਜਾ ਕੇ ਗੱਡੀ 'ਚ ਚੜਨ ਚੁੜਨ ਵੇਲੇ ਜਾਨਵਰ ਬੱਚਾ ਡੇਗ ਜੇ, ਫਿਰ ਉਹਦੇ ਆਪਣੇ ਦੋਸ਼ ਵਾਲੀ ਗੱਲ ਜੀ ਨਹੀਂ ਰਹੂਗੀ, ਹਨਾ। ਇੱਥੋਂ ਅਗਲਾ ਚੈੱਕ ਕਰਾ ਕੇ ਲੈ ਜੇ।
ਹਾਂਜੀ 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 ਹਾਂਜੀ, ਨਹੀਂ ਆਪਣੀ ਚੈੱਕ ਕਰਾ ਕੇ ਠੰਡਾ ਟੀਕਾ ਐਨ ਲਵਾਇਆ ਹੋਇਆ ਜੀ।
ਅੱਛਾ, ਇਹਦਾ ਕੀ ਰੇਟ ਕਰਦੇ ਆਪਾਂ?
ਹਾਂਜੀ, ਇਹਦਾ ਜੀ ਇਹ ਵੀ ਇੱਕੋ ਹੀ ਗੱਲ ਆ, 32,000 ਦੀ ਦੇ ਦਾਂਗੇ।
ਹਾਂਜੀ, ਉਹ 32 ਚ ਹੋਰ ਕਰਦੇ ਮੰਨ ਲਓ, 25 ਦੇ ਦਾਂਗੇ, 25 ਦੀ ਦੇ ਦਾਂਗੇ।
ਚੱਲ ਕਰ ਦਾਂਗੇ ਬਾਈ, ਕੋਈ ਗੱਲ ਨਹੀਂ ਹੈ। ਨਹੀਂ ਬਾਈ ਨਹੀਂ, 25 ਦੀ ਨਹੀਂ,
ਹੋਰ ਕਿੰਨੇ ਕੁ ਦੀ ਫਿਰ ਹੈ?
29 ਦੀ ਦੇ ਦਾਂਗੇ। ਚਲੋ 29 ਦੀ ਦੇ ਦਾਂਗੇ।
ਲੈ ਸੱਜਣੋ 29 ਚ ਵੀ ਬਾਈ ਮਾਨਤਾਨ ਜਿਹੜਾ ਰੇਟ ਮੈਂ ਕਰਾਉਂਗਾ ਉਹਦੇ ਚ ਮਾਨਤਾਨ ਛੋਟ ਛੱਪਾ ਕਰੂਗਾ, ਕਿਉਂਕਿ ਤੁਹਾਨੂੰ ਪਤਾ ਵੀ ਰੇਟ ਜਿਹੜੇ ਮੈਂ ਕਰਾਉਣਾ ਹੁੰਦਾ ਨਾ ਜਾਨਵਰਾਂ ਦੇ, ਉਹ ਰੇਟ ਆਪਣੇ ਜਮੀ ਖਿੱਚਵੇਂ ਹੁੰਦੇ ਨੇ
ਹਾਂ, ਜਦੋਂ ਬੱਸੀ ਹਾਜ਼ਰ ਹੋਈ 60-70 ਹਜ਼ਾਰ ਦੀ ਬੱਸੀ ਆਈ।
ਨਾ। ਬਾਕੀ ਕੁਆਲਿਟੀ ਬੱਚੀ ਬਣਾਊਗੀ ਚੰਗੀ ਬਾਈ।
ਹਾਂਜੀ ਹਾਂ,
ਇਧਰੋਂ ਥਣ ਥੁਣ ਦੇਖ ਸਕਦੇ ਹੋ, ਥਣ ਥੁਣ ਜਿਹੜਾ ਐ ਲੱਗਿਆ ਪੂਰੀ ਟੌਪ ਕੁਆਲਿਟੀ ਦਾ ਤੇ ਲੱਗਿਆ ਵੀ ਦੂਰੀ ਤੇ ਆ।
ਤੇ ਬਾਕੀ ਰੰਗ ਰੁੰਗ ਵੀ ਚੰਗਾ। ਹੁਣ ਇਹ ਤੇ ਲੈ ਕੇ ਚੱਲਦੇ ਆ 3 ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਸੂਈ ਹੋਈ ਆ, ਬੱਛਾ ਮਗਰ ਆਈ।
ਅੱਛਾ, ਇਹਦੇ ਮਗਰ ਬੱਛਾ, ਸੂਆ ਦੂਜਾ।
ਹਾਂਜੀ, ਬੱਛਾ ਮਗਰ ਆਈ, ਦੂਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਦਾ ਕਣ ਚੱਲ ਗਈ, ਹੋ ਗਏ ਜਾਣੀ 15-16 ਦਿਨ ਹੋ ਗਏ ਸੂਈ ਨੂੰ।
ਅੱਛਾ, 15-18 ਦਿਨ ਹੋ ਗਏ। ਦੁੱਧ ਕਿੰਨਾ ਕੁ ਤਿਆਰੀ ਦਾ?
ਹਾਂਜੀ ਹਾਂਜੀ। ਦੁੱਧ ਜੀ ਇਹਦਾ ਹੁਣ ਤਿਆਰੀ ਦਾ 17 ਕਿਲੋ, 16-17 ਕਿਲੋ ਹੈਗਾ ਹਾਜ਼ਰ।
16 ਮੰਨ ਕੇ ਆ ਜੇ ਕੋਈ ਵੀ।
ਮੈਂ ਕਿਹਾ ਜੀ ਹੈਗਾ, ਬਾਕੀ ਆਪਣੇ ਦਾ ਦਾਣਾ ਪੈਂਦਾ ਜੀ ਹੁਣ ਵਧੀਆ।
ਅੱਛਾ ਜੀ, ਲੈ ਇੱਥੇ ਤੋਂ ਨਾ ਇਹਦੀ ਲੇਵੇ ਲੂਵੇ ਦੀ ਬਣਾਵਟ, ਥਣ ਥਣੌਟ ਦੀ ਬਣਾਵਟ ਦੇਖ ਸਕਦੇ ਹੋ।
ਕੱਲ ਹੀ ਆਈ ਆ।
ਬਾਕੀ ਚੰਗੀ ਆ ਸੱਜਣੋ ਬੈੜ, ਇਹ ਹੈਗੀ ਆ ਤਾਜੀ, ਦੂਜਾ ਸੂਆ। ਖੋਲ ਕੇ ਤੋਰ ਦੇ ਬਾਈ। ਤੇ ਰੰਗ ਰੂਪ ਦੀ ਇਹ ਵੀ ਚੰਗੀ ਆ। ਇਹ HF cross ਚ ਹੀ ਪਾਈ ਜਾਂਦੀਆਂ ਨੇ ਬਾਈ, ਹਨਾ?
ਹਾਂਜੀ ਹਾਂਜੀ।
ਦੁੱਧ ਸੱਜਣੋ 17 ਕਿਲੋ ਆ ਤੇ ਤੋਰਾ ਤੂਰਾ ਬੈੜੀ ਦਾ ਚੈੱਕ ਕਰ ਸਕਦੇ ਹੋ। ਤੇ ਇੱਥੇ ਤੋਂ ਇਹਦਾ ਲੇਵਾ ਲੂਵਾ ਵੀ ਦੇਖ ਸਕਦੇ ਹੋ, ਚੰਗੇ ਥਣ ਥਣੌਟ ਦੀ ਆ। ਬਾ ਕਮਾ ਲਓ ਜੀ। ਜੇ ਸੱਜਣੋ ਇਹਦੇ ਮੈਂ ਥਣ ਥੁਣ ਦੀ ਗੱਲ ਕਰ ਲਾਂ ਨਾ, ਉਹੀ ਗੱਲ ਆ ਵੀ ਮੱਝਾਂ ਵਾਲਾ ਥਣ ਲੱਗਿਆ ਬੈੜ ਨੂੰ। ਬਾਕੀ ਇੱਥੇ ਤੋਂ ਦੂਰੀਦਾਰੀ ਦੇਖ ਸਕਦੇ ਹੋ, ਥਣਾਂ 'ਚ ਗੈਪ ਦੇਖ ਸਕਦੇ ਹੋ ਤੇ ਇੱਥੇ ਤੋਂ ਇਹਦਾ ਜਿਹੜਾ ਲੇਵਾ ਉਹ ਵੀ ਦੇਖ ਸਕਦੇ ਹੋ। ਤੇ ਰੇਟ ਚੱਲ ਕੇ ਬਾਈ ਨੂੰ ਇਹਦਾ ਵੀ ਪੁੱਛ ਲੈਣਾ, ਕਿਉਂਕਿ ਰੇਟ ਮੈਂ ਖਿੱਚਵੀਂ ਕਰਾਉਂਗਾ ਬਾਈ ਤੋਂ ਸਾਰੇ, ਉਹਦੇ 'ਚ ਛੋਟ ਛੱਪੇ ਵਾਲੀ ਕੰਮ ਹੋਊਗਾ ਤੇ ਬਾਹਲਾ ਨਾ ਬਾਈ ਨੂੰ ਖਿੱਚੋ, ਫਿਰ ਰੇਟ ਆਪਾਂ ਪਹਿਲੇ ਫਿਕਸ ਕਰਾ ਦਾਂਗੇ। ਤੇ ਇੱਥੇ ਤੋਂ ਨਾ ਹੁਣ ਇਹਦਾ ਥਣ ਥੁਣ ਦੇਖ ਸਕਦੇ ਹੋ ਤੁਸੀਂ ਤੇ ਲੇਵਾ ਦੇਖ ਸਕਦੇ ਹੋ, ਨਾੜਾਂ ਨੂੜਾਂ ਦੇਖ ਸਕਦੇ ਹੋ ਸੱਜਣੋ ਲੇਵੇ ਤੇ। ਬਾਕੀ ਥਣ ਨਾ ਇਹਨੂੰ ਬਾਕਮਾਲ ਲੱਗਿਆ। ਬਾਕਮਾਲ ਕਿਉਂ ਲੱਗਿਆ? ਕਿਉਂਕਿ ਮੱਝਾਂ ਨਾਲ ਦਾ ਥਣ ਲੱਗਿਆ ਯਾਰ ਗਾਂ ਨੂੰ, ਲੱਗਿਆ ਵੀ ਪੂਰਾ ਮੋਟਾ ਹੈ, ਮੁੱਠੀ ਦੀ ਚਵਾਈ ਵਾਲਾ ਥਣ ਆ। ਤੇ 16 ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਰੈਡੀ ਹੈ। 17-18 ਦਿਨ ਦੀ ਸੂਈ ਆ, ਦੂਜਾ ਸੂਆ। ਇਹਦਾ ਕੀ ਰੇਟ ਕਰਦੇ ਆ ਬਾਈ?
ਇਹਦਾ 47,000 ਆ ਜੀ।
ਅੱਛਾ, ਇਹਦਾ ਥੋੜਾ ਜਿਹਾ ਹੋ ਗਿਆ ਜਿਆਦੇ ਹਨਾ ਤਾਜੀ ਕਰਕੇ।
ਬਈ ਆਪਾਂ ਦੁੱਧ ਘਰ ਤੋਂ ਘੱਟ ਦੱਸਿਆ, ਅਗਲੇ ਦੇ ਘਰੇ ਵੱਧ ਜਾ ਕੇ ਨਿਕਲੇ, ਸਵਾਦ ਦਾ ਫੇਰ ਆ ਬਾਈ।
ਉਹੀ ਗੱਲ ਆ ਵੀ ਹਾਂ, ਆਪਣੀ ਵੀਡੀਓ 'ਚ ਨਾ ਜੇ 18 ਤਾਂ 17 ਹੀ ਦੱਸੀ, ਘੱਟ ਹੀ ਦੱਸੀ ਕਿਲੋ।
ਹਾਂ ਹਾਂ ਬਾਈ, ਨਹੀਂ ਆਪਾਂ ਘੱਟ ਹੀ ਦੱਸਿਆ ਵੀਰ। ਹਾਂਜੀ, ਤੇ 45 ਦੀ ਦੇ ਦਾਂਗੇ, 45 ਦੀ ਦੇ ਦਾਂਗੇ।
ਅੱਛਾ, ਕਿੰਨੇ ਦੀ ਛੱਡ ਦਾਂਗੇ ਇਹ ਆਪਾਂ ਜਮੀ ਫਿਕਸ ਰੇਟ ਹੈ? 45 ਚੋਂ ਵੀ ਕਰ ਦਾਂਗੇ ਛੋਟ ਛੱਪਾ, 45 ਚੋਂ ਵੀ ਕਰ ਦਾਂਗੇ ਸੱਜਣੋ।
ਚੱਲ ਕਰ ਦਾਂਗੇ ਬਾਈ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਬਾਈ, ਅਗਲੀ।
ਹੁਣ ਆ ਅਗਲੀ ਗਾਂ ਆਪਾਂ ਜਰਸੀ। ਲੈ ਹੁਣ ਆਹ ਜਰਸੀ ਲੱਗਿਆ ਬਾਈ ਦਿਖਾਉਣ। ਇਹ ਹੁੰਦੀਆਂ ਤੁਹਾਨੂੰ ਪਤਾ ਛੋਟੀ ਨੇ ਕੱਦ ਕਾਠ ਦੀਆਂ, ਪਰ ਜੇ ਇਹਨਾਂ ਦੀ ਉਹੀ ਗੱਲ ਹੈ, ਤੁਹਾਨੂੰ ਮੈਂ ਦੱਸਿਆ ਵੀ ਫੈਂਟ ਪਰਸੈਂਟੇਜ ਦੀ ਗੱਲ ਕਰ ਲਾਂ ਨਾ, ਫੈਂਟ ਪਰਸੈਂਟੇਜ ਇਹਨਾਂ ਦੀ ਮੱਝਾਂ ਦੇ ਮੁਕਾਬਲੇ ਹੁੰਦੀ ਆ ਤਕਰੀਬਨ ਤਕਰੀਬਨ, ਥੋੜਾ ਹੀ ਫਰਕ ਹੁੰਦਾ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਸੂਈ ਆ, ਬੱਸੀ ਮਗਰ ਆਈ, ਮਗਰ ਬੱਛੀ ਆਈ ਦੂਜੇ ਸੂਏ।
ਅੱਛਾ, ਮਾਂਗਰ ਬੱਛੀ ਆ, ਦੂਜੇ ਸੂਏ। ਕਿਹੜੀ ਬੱਛੀ ਆ ਯਾਰ ਇਹਦੀ? ਆਪਾਂ ਬੱਛੀ ਵੀ ਦਿਖਾ ਦਿੰਦੇ ਹਾਂ ਜਿਹੜੀ ਉਹ ਖੜੀ ਹੈ।
ਉਹ ਦੇ ਬੱਛੀ ਜਰਸੀ, ਪਿਓਰ ਜਰਸੀ ਬੱਛੀ ਆਈ। ਹਾਂਜੀ, ਨਾੜੂਆ ਨਾਲ ਆਈ।
ਲੈ ਆ ਦੂਜੇ ਸੂਏ ਸੂਈ ਆ ਬਾਈ ਦੇ ਦੱਸਣ ਮੁਤਾਬਕ, ਤੇ ਆ ਇਹਦੇ ਨਾਲ ਸੱਜਣੋ ਬੱਛੀ ਆ ਤੇ ਨਾੜੂਆ ਦੇਖ ਸਕਦੇ ਹੋ ਨਾਲ ਹੀ ਹੈ ਇਹਦੇ, ਕਿਉਂਕਿ ਸੱਜਣ ਯਾਰ ਕਰਦੇ ਨੇ ਮੰਗ ਥੋੜੀ ਜਿਹੀ ਵੀ ਬੱਛੀ ਨਾ ਹਨਾ ਦੇਖਣ ਦੇ ਉਤਸੁਕਤ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਿੰਨੇ ਇੱਕ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਤੀਜਾ ਦਿਨ ਆਈ ਸੂਈ ਨੂੰ।
ਅੱਛਾ, ਤੀਜਾ ਦਿਨ ਸੂਈ ਨੂੰ ਆ। ਕਿੰਨੀ ਕੁ ਬੋਲੀ ਤਿਆਰ ਹੈ ਹੁਣ?
ਬੋਲਾ ਹੈਗਾ 10-11 ਕਿਲੋ ਜੀ।
10 ਕਿਲੋ ਮੰਨ ਕੇ ਆ ਜੇ।
ਹੈਗਾ ਜੀ ਹੈਗਾ।
ਕਿੰਨਾ ਕੁ ਪਾ ਸਕਦੇ ਤੇਰੀ ਉਮੀਦ ਨਾਲ?
ਪਾ ਦੂ ਜੀ ਇਹ 13-14 ਕਿਲੋ ਪਾ ਦੂਗੀ।
13 ਕਿਲੋ ਵੀ ਬਹੁਤ ਆ, ਇਹਨੂੰ ਆਪਦੇ ਵਿੱਤ ਦੇ ਹਿਸਾਬ ਨਾਲ 13 ਹੀ ਬਥੇਰਾ।
ਹਾਂਜੀ ਹਾਂ ਹਾਂਜੀ ਹਾਂਜੀ।
13 ਕਿਲੋ ਦੁੱਧ ਨੂੰ ਖਾਸਾ ਹੋ ਜਾਂਦਾ ਜਦੋਂ ਅਗਲਾ ਕਹਿੰਦਾ।
ਬਾਕੀ ਦਿਨ ਵੀ ਜੀ ਇਹ ਤੀਜਾ ਚੌਥਾ ਦਿਨ ਸੂਈ ਨੂੰ।
ਅੱਛਾ, ਖੋਲ ਕੇ ਤੋਰ ਦੋ ਜੀ ਇਹਨੂੰ ਵੀ ਇੱਕ ਵਾਰੀ।
ਲੈ ਉਹੀ ਗੱਲ ਆ ਸੱਜਣੋ, ਉਹਨਾਂ ਦੇ ਮੁਕਾਬਲੇ ਕੱਦ ਇਹਨਾਂ ਦਾ ਊਂ ਵੀ ਛੋਟਾ ਹੁੰਦਾ ਤੇ ਤੁਹਾਨੂੰ ਲੱਗੂਗੀ ਵੀ ਦੇਖਣ ਨੂੰ ਛੋਟੀ ਜੀ। ਬਾਈ ਇੱਥੋਂ ਘੁਮਾ ਲਿਓ ਜੀ ਵੀੜੇ ਜੋ, ਇੱਥੋਂ ਸਾਹਮਣੇ ਹੀ ਘੁਮਾ ਲਿਓ ਇੱਥੋਂ ਦੀ। ਤੇ ਬਾਕੀ ਲੇਵਾ ਲੂਵਾ ਚੰਗਾ ਬਈ, ਜਿੰਨਾ ਕੁ ਵਜਨ ਆਪ ਚ ਹੈ ਨਾ ਬੈੜੀ ਚ, ਓਨਾ ਕੀ ਲੇਵਾ ਚੱਕੀ ਫਿਰਦੀ ਹੈ ਨਾਲ। ਤੇ ਥਣ ਥਣੌਟ ਚੰਗਾ ਲੱਗਿਆ ਇਹਦੇ ਵੀ। ਬਾ ਘੁਮਾ ਲਓ ਜੀ, ਇੱਥੋਂ ਘੁਮਾ ਲਓ। ਉਹੀ ਗੱਲ ਆ ਸੱਜਣੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਫੈਟ ਪਰਸੈਂਟੇਜ ਚੰਗੀ ਆ, ਮੈਸਾਂ ਵਰਗਾ ਦੁੱਧ ਹੀ ਹੁੰਦਾ ਇਹਨਾਂ ਦਾ। HF ਦੇ ਮੁਕਾਬਲੇ ਇਹਨਾਂ ਦੀ ਫੈਟ ਪਰਸੈਂਟੇਜ ਕਾਫੀ ਜ਼ਿਆਦਾ ਹੁੰਦੀ ਹੈ। ਬਾ ਬੰਦ ਹੋ ਜੀ। ਤਾਂ ਇਹਦਾ ਰੇਟ ਪੁੱਛਦੇ ਹੁਣ ਬਾਈ ਨੂੰ ਵੀ ਇਹਦਾ ਰੇਟ ਕਿੰਨਾ ਕੁ ਕਰਦਾ। ਇਹਦਾ ਕੀ ਰੇਟ ਕਰਦੇ ਆ ਬਾਈ?
ਇਹਦਾ ਬਾਈ 40,000 ਆ ਜੀ।
ਅੱਛਾ, 40,000।
ਹਾਂਜੀ।
40 ਚੋਂ ਕਿੰਨੇ ਕੁ ਦੀ ਦੇ ਦਾਂਗੇ ਜਮੀ ਲਾਸਟ?
38 ਦੀ ਦੇ ਦਾਂਗੇ, 38 ਦੀ ਦੇ ਦਾਂਗੇ।
ਹੈ 38 ਚੋਂ ਵੀ ਛੱਡ ਦਾਂਗੇ, 34 ਦੀ ਦੇ ਦਾਂਗੇ, 35 ਦੀ ਹੈ ਉਹ ਛੱਡ ਦਾਂਗੇ 35 ਦੀ।
ਛੱਡ ਦਾਂਗੇ ਬਾਈ, ਹੋਰ ਦੱਸ। ਨਹੀਂ ਬਾਈ, 34 ਨਹੀਂ, ਚੱਲ ਛੱਡ ਦਾਂਗੇ ਬਾਈ, ਤੂੰ ਕਹਿਦਾ ਯਾਰ ਹੈ।
ਓਏ ਇੱਕ ਅੱਧਾ ਤਾਂ ਨਾ ਗਿਫਟ ਤੂੰ ਵੀ ਰੱਖਿਆ ਕਰ ਤੂੰ ਪੂਰੇ ਲਾਟ ਚ ਨਾਲ।
ਹਾਂ ਨਾ ਨਾ, ਕੋਈ ਗੱਲ ਨਹੀਂ ਬਾਈ, ਤੇਰਾ ਮਾਣ ਕਰਾਂਗੇ ਆਇਆ ਦਾ।
ਨੰਬਰ ਬੋਲ ਦੋ ਬਾਈ ਆਪਣਾ।
ਨੰਬਰ 62849 43623।
ਹੋਰ ਤਾਂ ਨਹੀਂ ਰਹਿੰਦੀ ਕੋਈ? ਐਂ ਦੇਖ ਲੈ ਹੁਣ ਆ ਰਹੇਗੀ।
ਆ ਰਹੀ ਇੱਕ ਰਹਿ ਗਈ। ਹਾਂਜੀ ਹਾਂਜੀ।
ਅੱਛਾ, ਉਹ ਰਹੇਗੀ ਦੀ ਸੱਜਣੋ ਇੱਕ ਲੈ ਇਹ ਵੀ ਖੇਡ ਜੀ ਯਾਰ ਇਹਦੇ ਨਾਲ ਦੀ ਆ ਹਨਾ ਜਮੀ। ਕੱਦ ਇਹਦਾ ਵੀ ਦਰਮਿਆਨਾ ਜੀ ਆ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਇੱਥੇ ਤੋਂ। ਫੇਸ ਕੁਆਲਿਟੀ ਚੰਗੀ ਆ ਤੇ ਥਣ ਥੁਣ ਇਹਦੇ ਵੀ ਚੰਗਾ ਲੱਗਿਆ। ਇਹ ਮੇਰਾ ਖਿਆਲ ਆ ਗੱਬਣਾ ਬਾਈ ਹੈ।
ਇਹ ਗੱਭਣ ਆ ਬਾਈ, ਹੱਲੇ ਲੈ ਜੂਗੀ ਹਫ਼ਤਾ ਕੁ।
ਅੱਛਾ, ਇੱਕ ਹਫ਼ਤਾ ਕੱਢਦੀ ਆ ਹਲੇ, ਢਿੱਲਾਂ ਢੁੱਲਾਂ ਹੈਗੀਆਂ ਹਨਾ।
ਹਾਂਜੀ ਹਾਂਜੀ, ਕੱਢਦੀ ਆ ਜੀ, ਹੈਗੀਆਂ ਜੀ ਹੈਗੀਆਂ।
ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਬਾਈ ਹੁਣ ਤੀਜੇ ਸੂਏ ਸੂ, ਦੂਜੇ ਸੂਏ ਗੱਭਣ ਆ, ਤੀਜੇ ਸੂਗੀ ਹੁਣ।
ਅੱਛਾ, ਤੀਜੇ ਸੂਏ ਸੂਗੀ, ਹਫ਼ਤੇ ਤੱਕ ਤਾਂ ਬਾਈ ਇਹਨੇ ਖਾਸੀ ਬਣ ਜਾਣਾ ਥੱਲੇ ਹਨਾ।
ਹਾਂਜੀ ਹਾਂਜੀ, ਬਣ ਜੂਗੀ ਬਣ ਜੂਗੀ ਬਾਈ, ਮਾਲਕਾਂ ਨੇ ਤਾਂ ਦੂਜੇ ਦੱਸਿਆ, ਪਰ ਆਪਾਂ ਨੂੰ ਸਰੀਰ ਪੱਖੋਂ ਲੱਗਦੀ ਆ ਵੀ ਤੀਜੇ ਹੈਗੀ ਆ।
ਅੱਛਾ ਹਾਂ, ਉਹ ਕੱਦ ਇਹਨਾਂ ਦਾ ਦੂਜਿਆਂ ਦੇ ਮੁਕਾਬਲੇ ਫਰਕ ਹੁੰਦਾ ਹਨਾ।
ਹਾਂਜੀ ਹਾਂਜੀ, ਹੁੰਦਾ ਬਾਈ ਹੁੰਦਾ।
ਲੈ ਥਣ ਥੁਣ ਸੱਜਣੋ ਇਹ ਬੈੜ ਨੂੰ ਵੀ ਚੰਗਾ ਲੱਗਿਆ ਤੇ ਬਾਕੀ ਰੇਟ ਵੀ ਇਹਦਾ, ਕਿਉਂਕਿ ਰੇਟ ਜਿਹੜੇ ਇਹ ਰੇਟ ਨਾ ਸੱਜਣੋ ਬਾਈ ਨੇ ਕਰੇ ਨੇ, ਇਹ ਰੇਟ ਯਾਰ ਹਰੇਕ ਬੰਦੇ ਦੀ ਪਹੁੰਚ ਵਾਲੇ ਰੇਟ ਨੇ। ਪਹਿਲੀ ਗੱਲ ਤਾਂ ਇਹ ਆ, ਕਿਉਂਕਿ ਹਰੇਕ ਬੰਦਾ ਜਾਨਵਰ ਰੱਖਣ ਦਾ ਸ਼ੌਕੀਨ ਹੁੰਦਾ, ਉਹਨਾਂ ਵਾਸਤੇ ਇਹ ਆਫਰ ਹੀ ਆ ਇੱਕ ਬਾਈ ਦੀ। ਬਾਈ ਇੱਥੋਂ ਘੁਮਾ ਲਓ ਜੀ। ਤੇ ਬਾਕੀ ਸੂਣ ਚ ਬਾਈ ਦੇ ਦੱਸਣ ਮੁਤਾਬਕ ਵੀ ਇੱਕ ਹਫ਼ਤੇ ਤੋਂ 10 ਦਿਨ ਇਹ ਕੱਢ ਦੂਗੀ। ਤੇ ਬਾਕੀ ਲੇਵਾ ਲੂਵਾ ਚੰਗਾ ਬਣਾਉਂਦੀ ਆਉਂਦੀ ਹੈ। ਨਸਲ ਇਹਦੀ ਸੱਜਣੋਂ ਹੈਗੀ ਆ ਜਰਸੀ। ਬਾ ਘੁਮਾ ਲਓ ਜੀ ਇਹਨੂੰ। ਤੇ ਇਹਦਾ ਰੇਟ ਪੁੱਛ ਲੈਣਾ ਚੱਲ ਕੇ ਬਾਈ ਨੂੰ ਵੀ ਇਹਦਾ ਕੀ ਰੇਟ ਕਰਦਾ। ਇਹਦਾ ਬਾਈ ਕੀ ਰੇਟ ਕਰਦੇ ਆਪਾਂ?
ਇਹਦਾ ਬਾਈ ਰੇਟ ਇਹ ਵੀ ਦੇ ਦਾਂਗੇ ਬਾਈ 37,000 ਦੀ। ਬੱਸੀ ਤਿਆਰ ਬਹੁਤ ਵਧੀਆ ਹੋਊ, ਲੈ ਹੱਲੇ ਰਬੜ ਵਾਂਗੂ ਵਾਧਾ ਹਵਾਨਾ।
ਆ ਤਿਆਰ ਤਾਂ ਹੋਊਗੀ, 37 ਚੋਂ ਘਟਾ ਦੇ ਹੁਣ,
ਹਾਂ ਜੀ ਹਾਂ। ਨਹੀਂ ਬਾਈ ਠੀਕ ਜਾਇਜ਼ ਆ, ਦੁੱਧ ਮੱਝਾਂ ਵਰਗਾ ਹੁੰਦਾ ਇਹਨਾਂ ਦਾ।
ਜਮੇ ਫਿਕਸ ਰੇਟ ਹੀ ਦੱਸ ਦੇ
ਇਹ 36 ਦੀ ਦੇ ਦਾਂਗੇ ਬਾਈ, 36 ਦੀ ਦੇ ਦਾਂਗੇ।
ਹੈ।
ਕੋਈ ਗੱਲ ਨਹੀਂ ਸੱਜਣੋ, ਬਾਈ ਕਰ ਦੂਗਾ।
ਇਹ ਵੀ ਪਹਿਲੀ ਵੀਡੀਓ ਆਪਣੀ ਚੈਨਲ ਦੇ ਉੱਤੇ ਬਸ।
ਹਾਂ, ਕਰ ਦੂਗਾ ਬਾਈ ਮਾਨਤਾ, ਨਹੀਂ ਗੱਲ ਨਹੀਂ।
ਹਾਂਜੀ ਬਾਈ।
ਹੁਣ ਹੋਰ ਤਾਂ ਨਹੀਂ ਰਹਿੰਦੀ ਕੋਈ, ਐਂ ਦੱਸ ਦੇ।
ਨਹੀਂ ਬਾਈ, ਹੋਰ ਨਹੀਂ ਹੈ ਕੋਈ।
ਲੈ ਅੱਜ ਦੀ ਵੀਡੀਓ 'ਚ ਨਾ ਸੱਜਣੋ ਆਪਾਂ ਤੁਹਾਨੂੰ ਦਿਖਾਈਆਂ ਦੋ ਜਰਸੀ। ਇੱਕ ਵਾਰੀ ਨਾ ਸਾਰੀਆਂ ਤੇ ਕੈਮਰਾ ਤੁਹਾਨੂੰ ਮੈਂ ਘੁਮਾ ਕੇ ਦਿਖਾ ਦਾਂ। ਆਹ ਗੱਬਣ ਆ ਤੇ ਆਹ ਸੂਈ ਹੋਈ ਆ ਤੇ ਆਹ HF ਤਾਜੀ ਆ, ਆਹ ਵੀ ਪਹਿਲਣ ਤੋਕੜ ਗੱਬਣ ਆ ਤੇ ਇੱਕ ਸੱਜਣੋ ਐਂਡ ਦੇ ਉੱਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਸੀ, ਆਹ HF ਤੋਕੜ ਗੱਬਣ ਹੈ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈਆਂ ਨੇ ਪੰਜ ਗਾਵਾਂ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਨੇੜੇ ਪਿੰਡ ਕਲਸੀਆਂ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਗਾਂ ਪਸੰਦ ਆਊਗੀ, ਡੰਗ ਦੋ ਡੰਗ ਬਾਈ ਕੋਲੇ ਰਹਿਣ ਸਹਿਣ ਦਾ ਸਾਰਾ ਸਿਸਟਮ ਹੈ, ਬਾਈ ਕੋਲੋਂ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਜੀ।